ਹਾਂਜੀ ਦੋਸਤੋ, ਆਪਾਂ ਸਾਰੇ ਹੀ ਪ- ਕਬੱਡੀ ਨੂੰ ਪਿਆਰ ਕਰਨ ਵਾਲੇ ਆ। ਕੱਲ ਦੀ ਇੱਕ ਵੀਡੀਓ ਸਰਦਾਰ ਸਾਹਿਬ ਦੀ ਘੁੰਮ ਰਹੀ ਹੈ, ਵਾਇਰਲ ਹੋ ਰਹੀ ਹੈ, ਚਿੱਟੀ ਉਹਨਾਂ ਦੀ ਦਾੜੀ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਅਸੀਂ ਏਕਮ ਨੂੰ ਆਪਣੇ ਪਿੰਡ ਖਿਡਾਉਣਾ ਚਾਹੁੰਦੇ ਸੀ ਕਿ ਬਾਜੂ ਭਲਵਾਨ ਦੀ ਟੀਮ ਵੱਲੋਂ ਖੇਡ ਲਏ ਜਾਂ ਪ੍ਰੀਤ ਭਲਵਾਨ ਦੀ ਟੀਮ ਵੱਲੋਂ ਖੇਡ ਲਏ, ਪਰ ਉਹ ਖੇਡਣ ਨਹੀਂ ਆਇਆ। ਸਾਨੂੰ ਪਤਾ ਲੱਗਾ Gopi frandipur ਨੇ ਉਹਨੂੰ ਖੇਡਣ ਨਹੀਂ ਦਿੱਤਾ। ਤੇ ਉਹਦੇ ਚ ਭਲਵਾਨ Gopi frandipur ਨੇ ਵੀਡੀਓ ਪਾ ਕੇ ਦੱਸਿਆ ਕਿ ਸਾਡਾ ਤੇ ਆਪਦਾ ਮੈਚ ਸੀ, ਤਾਂ ਆਪਦਾ ਮੈਚ ਖੇਡਣ ਜਾ- ਗਏ ਸਾਂ ਤੇ ਜਿੱਥੇ ਅਸੀਂ ਖੇਡਣ ਗਏ ਉੱਥੇ ਏਕਮ ਦੀ ਡਿਮਾਂਡ ਹੈ, ਕਿਉਂਕਿ ਏਕਮ ਅੱਜ ਕੱਲ੍ਹ ਉੱਭਰਦਾ ਆਇਆ ਸਿਤਾਰਾ ਵਾ ਤੇ ਉਹ ਤਿਆਰ ਆ, ਮੁੰਡਾ ਪੂਰਾ ਚੋਟੀ ਦਾ ਖਿਡਾਰੀ ਆ, ਤੇ ਉਹਨੂੰ ਕਿੱਦਾਂ ਛੱਡ ਕੇ ਚੱਲ ਜਾਂਦੇ, ਕਿਉਂਕਿ ਉਹਦੀ ਡਿਮਾਂਡ ਆ। ਤੇ ਬਾਕੀ ਦੂਜੀ ਗੱਲ ਇਹ ਆ ਸਰਦਾਰ ਸਾਹਿਬ, ਜੇ ਤੇ ਤੁਸੀਂ ਏਕਮ ਨੂੰ ਖਿਡਾਉਣਾ ਸੀ, ਤੁਸੀਂ Gopi frandipur ਕੋਲ ਜਾਂਦੇ, ਉਹਨੂੰ ਸਾਈ ਦਿੰਦੇ ਕਿ ਸਾਡੇ ਮੈਚ ਆ ਵੀ ਖੇਡਣ ਆਓ, ਚ ਆਪੇ ਏਕਮ ਆ ਜਾਂਦਾ। ਚਲੋ ਗੋਪੀ ਕੋਲ ਨਹੀਂ ਜਾਣਾ, ਤੁਸੀਂ ਏਕਮ ਪਹਿਲਵਾਨ ਕੋਲ ਚੱਲ ਜਾਂਦੇ, ਏਕਮ ਨੂੰ ਕਹਿੰਦੇ ਵੀ ਸਾਡੇ ਮੈਚ ਆ, ਚੱਕ ਸਾਈ, ਗੋਪੀ ਨੂੰ ਲੈ ਕੇ ਆ ਜਾਂਦਾ। ਤੁਹਾਨੂੰ ਤੁਹਾਡੀ ਗੱਲ ਵੀ ਸਹੀ ਹੈ ਕਿ ਤੁਸੀਂ ਤੁਹਾਡੇ ਪਿੰਡਾਂ ਦਾ, ਜੇ ਤੁਹਾਡੇ ਪਿੰਡਾਂ ਦਾ ਮੁੰਡਾ ਖਿਡਾਉਣਾ ਚਾਹੁੰਦੇ ਤਾਂ ਤੁਸੀਂ ਉਹਨੂੰ ਉਹਦੀ ਟੀਮ ਸੱਦੋ, ਉਹਨੂੰ ਟੀਮ ਦੇ ਨਾਲੋਂ ਤੋੜੋ ਨਾ। ਇਹ ਤੇ ਰਾਜਨੀਤੀ ਹੋ ਗਈ। ਪਿੰਡਾਂ 'ਚ ਆਪਾਂ ਇਦਾਂ ਰਾਜਨੀਤੀ ਕਰਦੇ ਹਾਂ ਕਿ ਸਰਪੰਚ ਫਲਾਣਾ ਜਿੱਤ ਗਿਆ ਵਾ, ਹੁਣ ਉਹਦੇ ਮੈਂਬਰ ਤੋੜ ਲਓ ਤੇ ਉਹਨੂੰ ਸਰਪੰਚੀ ਨਾ ਕਰਨ ਦਿਓ। ਇਹ ਉਹ ਗੱਲ ਹੋ ਗਈ ਨਾ, ਟੀਮ ਤਾਂ ਨਾ ਤੋੜੋ ਯਾਰ ਕਿਸੇ ਦੀ, ਉਹ ਇੱਕ ਟੀਮ ਨਾਲ ਜੁੜਿਆ। ਅਸੀਂ ਇੱਥੇ ਸਪੇਨ ਰਹਿੰਦੇ ਆ, ਇੱਥੇ ਕਬੱਡੀ ਕਰਾਉਂਦੇ। ਹੁਣ ਸਾਨੂੰ ਤਿੰਨ ਅਗਸਤ ਨੂੰ ਇੱਥੇ ਬਾਰਸੀਲੋਨਾ ਸਾਡੇ ਮੈਚ ਆ ਤੇ ਸਤਾਰਾਂ ਨੂੰ ਸਾਡੇ ਇੱਥੇ ਵਲੈਂਸੀਆ ਵਾ। ਤੇ ਹੁਣ ਅਸੀਂ ਅਸੀਂ ਵੀ ਕਿੱਦਾਂ ਕਵਾਂਗੇ ਆਪਦਾ ਖਿਡਾਰੀ ਦੂਜੀ ਟੀਮ ਨੂੰ ਕਿੱਦਾਂ ਦੇ ਦਾਂਗੇ ਆਪਦੇ ਮੈਚ ਵਾਲੇ ਦਿਨ, ਉਦਾਂ ਵੀ ਕਿੱਦਾਂ ਦੇ ਦਾਂਗੇ ਮੈਚ ਨਾ ਵੀ ਹੋਵੇ ਤੇ, ਕਿਉਂਕਿ ਸਾਡੀ ਟੀਮ ਨਾਲ, ਸਾਡੇ ਕਲੱਬ ਨਾਲ ਜਿਹੜਾ ਖਿਡਾਰੀ ਜੁੜਿਆ ਉਹ ਦੂਜੀ ਟੀਮ 'ਚ ਕਿੱਦਾਂ ਖੇਡ ਜੂਗਾ? ਉਹ ਤਾਂ ਉਸੇ ਟੀਮ 'ਚ ਖੇਡਣਾ ਨਾ। ਇਸ ਕਰਕੇ ਜੇ ਤੁਸੀਂ ਏਕਮ ਭਲਵਾਨ ਨੂੰ ਖਿਡਾਉਣਾ ਚਾਹੁੰਦੇ ਹੋ ਤੇ ਉਹ ਸਾਈ ਦਿਓ ਉਹਨੂੰ, ਉਹਦੀ ਟੀਮ ਖਿਡਾਓ, ਉਹਨੂੰ ਤੋੜੋ ਨਾ। ਇਹ ਗੱਲ ਗਲਤ ਹੈ, ਇਹ ਰਾਜਨੀਤੀ ਵਾਲੀ ਗੱਲ ਆ ਜਾਂਦੀ ਹੈ ਨਾ।